ਸਤਿ ਸ਼੍ਰੀ ਅਕਾਲ ਸਾਰਿਆਂ ਨੂੰ and welcome back to my channel. ਤਾਂ ਅੱਜ ਅਸੀਂ ਗੱਲ ਕਰਾਂਗੇ ਕਿ ਆਖਿਰਕਾਰ Digital Marketing ਕੀ ਹੁੰਦੀ ਹੈ, ਇਸ ਦੇ ਵਿੱਚ ਤੁਸੀਂ ਕਿਸ ਟਾਈਪ ਦੇ ਕਰੀਅਰ ਬਣਾ ਸਕਦੇ ਹੋ, ਕੀ ਇਸ ਦੇ ਵਿੱਚ ਜੌਬ ਸਕੋਪ ਹੈ ਅਤੇ ਇਹ ਕੌਣ ਕਰ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ Digital Marketing ਕਿਸ ਨੂੰ ਕਹਿੰਦੇ ਹਨ। Digital Marketing ਦੋ ਸ਼ਬਦਾਂ ਦੇ ਨਾਲ ਬਣਿਆ ਹੈ, ਡਿਜੀਟਲ ਅਤੇ ਮਾਰਕੀਟਿੰਗ। ਤਾਂ Digital Marketing ਦਾ ਮਤਲਬ ਹੁੰਦਾ ਹੈ ਆਪਣੇ ਬਿਜ਼ਨਸ ਨੂੰ ਆਨਲਾਈਨ ਲੈ ਕੇ ਆਉਣਾ ਅਤੇ ਵੱਖ-ਵੱਖ ਤਰੀਕਿਆਂ ਨਾਲ ਉਸ ਨੂੰ ਆਨਲਾਈਨ ਹੀ ਪ੍ਰਮੋਟ ਕਰਨਾ, ਮਾਰਕੀਟ ਕਰਨਾ। ਹੁਣ ਉਹ ਆਨਲਾਈਨ ਤਰੀਕੇ ਕੀ ਨੇ? ਤਾਂ ਵੈਲ, Digital Marketing ਦੇ ਵਿੱਚ ਜਿੰਨੇ ਵੀ ਸਾਰੇ ਆਨਲਾਈਨ ਤਰੀਕੇ ਨੇ ਮਾਰਕੀਟਿੰਗ ਕਰਨ ਦੇ, ਉਹ ਸਾਰੇ ਦੇ ਸਾਰੇ ਆ ਜਾਂਦੇ ਹਨ। ਹੁਣ ਉਹ ਤਰੀਕਾ ਹੋ ਸਕਦਾ ਹੈ social media marketing, website designing, S E O, even ਕਿ A I S E O ਅੱਜ ਕੱਲ੍ਹ ਚੱਲ ਰਹੀ ਹੈ ਅਤੇ ਹੋਰ ਬਹੁਤ ਕੁਝ। ਤਾਂ ਹੁਣ ਅਸੀਂ ਇਹਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਰਦੇ ਹਾਂ ਕਿ ਆਖਿਰਕਾਰ Digital Marketing ਨੂੰ ਪਹਿਲ ਕਿਉਂ ਦਿੱਤੀ ਜਾ ਰਹੀ ਹੈ ਬਿਜ਼ਨੈਸਸ ਵੱਲੋਂ, ਆਖਿਰਕਾਰ ਟ੍ਰੈਡੀਸ਼ਨਲ ਮਾਰਕੀਟਿੰਗ ਕਿਉਂ ਨਹੀਂ ਹੁਣ ਇੰਨਾ ਕੰਮ ਕਰ ਰਹੀ। ਤਾਂ ਟ੍ਰੈਡੀਸ਼ਨਲ ਮਾਰਕੀਟਿੰਗ ਕਿਹਨੂੰ ਕਹਿੰਦੇ ਹਾਂ ਅਸੀਂ? ਟ੍ਰੈਡੀਸ਼ਨਲ ਮਾਰਕੀਟਿੰਗ ਦਾ ਮਤਲਬ ਹੈ ਉਹ ਮਾਰਕੀਟਿੰਗ ਜਿਸ ਦੇ ਵਿੱਚ ਅਸੀਂ ਇੰਟਰਨੈਟ ਦੀ ਵਰਤੋਂ ਨਹੀਂ ਕਰ ਰਹੇ, ਜਿਵੇਂ ਕਿ ਨਿਊਜ਼ਪੇਪਰ ਦੇ ਵਿੱਚ ਐਡਸ ਦੇਣੀਆਂ, ਬੈਨਰ ਐਡਸ ਹੋ ਗਿਆ, ਜਾਂ ਉਸ ਤੋਂ ਇਲਾਵਾ ਪੋਸਟਰਸ ਲਗਾਉਣੇ, ਪੈਂਫਲੇਟ ਛਪਣੇ, ਉਹ ਸਾਰੇ ਆ ਜਾਂਦੇ ਸਾਡੇ ਟ੍ਰੈਡੀਸ਼ਨਲ ਮਾਰਕੀਟਿੰਗ ਦੇ ਵਿੱਚ। ਤਾਂ ਹੁਣ ਲੋਕ ਟ੍ਰੈਡੀਸ਼ਨਲ ਮਾਰਕੀਟਿੰਗ ਕਿਉਂ ਘਟਾ ਗਏ ਨੇ? ਮਰਚੈਂਟਸ ਜਾਂ ਸੈਲਰਸ ਟ੍ਰੈਡੀਸ਼ਨਲ ਮਾਰਕੀਟਿੰਗ ਕਿਉਂ ਘਟਾ ਗਏ ਨੇ? ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ ਰੀਜ਼ਨ ਹੈ ਆਡੀਅੰਸ ਸ਼ਿਫਟ। ਆਡੀਅੰਸ ਸ਼ਿਫਟ ਦਾ ਮਤਲਬ ਕੀ ਹੈ? ਜੋ ਲੋਕ ਸਾਡੇ ਪ੍ਰੋਡਕਟ ਜਾਂ ਸਰਵਿਸ ਦੇ ਵਿੱਚ ਇੰਟਰਸਟਿਡ ਨੇ, ਉਹ ਜਦੋਂ ਹੁਣ ਆਫਲਾਈਨ ਸਾਡਾ ਪ੍ਰੋਡਕਟ ਜਾਂ ਸਰਵਿਸ ਦੇਖ ਹੀ ਨਹੀਂ ਰਹੇ, ਉਹਦੀ ਮਾਰਕੀਟਿੰਗ ਵੱਲ ਧਿਆਨ ਹੀ ਨਹੀਂ ਦੇ ਰਹੇ, ਤਾਂ ਸਾਨੂੰ ਆਟੋਮੈਟਿਕਲੀ ਹੀ ਆਨਲਾਈਨ ਜਾਣਾ ਪਊਗਾ। ਤਾਂ ਉਹਦਾ ਕੀ ਕਾਰਨ ਹੈ? ਕਿਉਂਕਿ ਅੱਜ ਕੱਲ੍ਹ ਅਸੀਂ ਸਾਰੇ ਜਾਣੇ most of the time spend ਕਰਦੇ ਹਾਂ ਫੋਨ ਤੇ, ਤੇ ਫੋਨ ਤੇ ਵੀ ਅਸੀਂ ਯੂਜ਼ ਕਰਦੇ ਹਾਂ ਸੋਸ਼ਲ ਮੀਡੀਆ ਪਲੇਟਫਾਰਮਸ। ਤੇ ਜਦੋਂ ਸਾਡੀ ਮੇਨ ਟਾਰਗੇਟ ਆਡੀਅੰਸ ਸਾਰੀ ਹੈਗੀ ਹੀ ਆਨਲਾਈਨ ਹੈ, ਤਾਂ ਅਸੀਂ ਆਫਲਾਈਨ ਮਾਰਕੀਟਿੰਗ ਕਿਵੇਂ ਕਰ ਸਕਦੇ ਹਾਂ? ਸਿਰਫ ਆਫਲਾਈਨ ਮਾਰਕੀਟਿੰਗ ਨਾਲ ਕਿਵੇਂ ਸਰ ਸਕਦਾ ਹੈ? ਤਾਂ ਇਸ ਕਰਕੇ ਇਸ ਆਡੀਅੰਸ ਸ਼ਿਫਟ ਕਰਕੇ ਮਾਰਕੀਟਰਸ ਅਤੇ ਸੈਲਰਸ ਨੂੰ ਵੇਚਣ ਲਈ ਵੀ ਆਨਲਾਈਨ ਜਾਣਾ ਪੈ ਰਿਹਾ ਹੈ ਅਤੇ ਮਾਰਕੀਟਿੰਗ ਲਈ ਵੀ ਆਨਲਾਈਨ ਜਾਣਾ ਪੈ ਰਿਹਾ ਹੈ। ਦੂਸਰਾ ਇਸ ਦਾ ਕਾਰਨ ਹੈ ਕਾਸਟ ਐਫੀਸ਼ੀਐਂਸੀ। ਕਾਸਟ ਐਫੀਸ਼ੀਐਂਸੀ ਦਾ ਮਤਲਬ ਕੀ ਹੈ ਕਿ ਸਾਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਹੈ, ਸਾਨੂੰ ਕਿੰਨਾ ਕੁ ਆਨਲਾਈਨ ਘੱਟ ਖਰਚਾ ਪੈ ਰਿਹਾ ਹੈ ਆਫਲਾਈਨ ਜਾਂ ਟ੍ਰੈਡੀਸ਼ਨਲ ਮਾਰਕੀਟਿੰਗ ਨਾਲੋਂ। ਵੈਲ, ਜੇ ਹੁਣ ਅਸੀਂ ਕਾਸਟ ਐਫੀਸ਼ੀਐਂਸੀ ਦੀ ਗੱਲ ਕਰਦੇ ਹਾਂ, ਤਾਂ ਅਗਰ ਤੁਸੀਂ ਇੱਕ ਨਾਰਮਲ ਜਿਹੇ ਸ਼ਹਿਰ ਦੇ ਵਿੱਚ ਜਾਂ ਟਾਊਨ ਦੇ ਵਿੱਚ ਵੀ ਅਗਰ ਤੁਸੀਂ ਆਪਣੇ ਬੈਨਰਸ ਲਗਵਾਉਣੇ ਨੇ, ਬੱਸ ਸਟੈਂਡ ਹੋ ਗਿਆ, ਕੋਈ ਹੋਰ ਜਗ੍ਹਾ ਹੋ ਗਈ ਜਿੱਥੇ ਕਾਫੀ ਲੋਕ ਆਉਂਦੇ ਨੇ, ਤਾਂ ਤੁਹਾਨੂੰ ਆਰਾਮ ਨਾਲ ਦਸ ਤੋਂ ਪੰਦਰਾਂ ਹਜ਼ਾਰ ਦੀ ਕਾਸਟ ਕਰ ਜੂਗੀ। ਉਹੀ ਹੁਣ ਤੁਸੀਂ ਸੋਚੋ, ਜਿੰਨਾ ਵੱਡਾ ਸ਼ਹਿਰ ਉਨਾ ਜ਼ਿਆਦਾ ਖਰਚਾ। ਤਾਂ ਇੱਕ ਬੈਨਰ ਲਗਵਾਉਣ 'ਤੇ ਤੁਹਾਨੂੰ ਦਸ ਪੰਦਰਾਂ ਹਜ਼ਾਰ ਮਹੀਨੇ ਦਾ ਕਾਸਟ ਕਰ ਰਿਹਾ। ਹੁਣ ਉੱਥੇ ਲੋਕ ਕਿਹੜੇ ਦੇਖਣ ਆ ਰਹੇ ਨੇ? ਮੋਸਟਲੀ ਲੋਕ ਉਹੀ ਨੇ, ਸਪੋਜ਼ ਆਪਾਂ ਬੱਸ ਸਟੈਂਡ ਦੀ ਐਗਜ਼ਾਮਪਲ ਲੈਂਦੇ ਹਾਂ, ਮੋਸਟਲੀ ਉਹ ਲੋਕ ਹੋਣਗੇ ਜਿਹੜੇ ਰੈਗੂਲਰਲੀ ਬੱਸਾਂ 'ਤੇ ਆਉਂਦੇ ਜਾਂਦੇ ਨੇ, ਠੀਕ ਹੈ। ਤਾਂ ਕਈ ਵਾਰੀ ਰਸਤਿਆਂ ਦੇ ਵਿੱਚ ਲੱਗਿਆ ਪਿਆ ਹੁੰਦੇ ਆ ਬੋਰਡਸ, ਤਾਂ ਹੁਣ ਇਹਦੇ ਵਿੱਚ ਕੀ ਹੈ ਕਿ ਇੱਕ ਥੋੜ੍ਹੀ ਜਿਹੀ ਲਿਮਿਟਿਡ ਆਡੀਅੰਸ ਆ ਜਾਂਦੀ ਹੈ। ਸਿਰਫ ਉਹੀ ਆਡੀਅੰਸ ਤੁਹਾਡਾ ਬੋਰਡ ਦੇਖੂਗੀ ਜਿਹੜੀ ਉੱਥੋਂ ਦੀ ਲੰਘੂ ਟੱਪੂਗੀ। ਉਸ ਤੋਂ ਇਲਾਵਾ ਕੋਈ ਵੀ ਆਡੀਅੰਸ ਤੁਹਾਡਾ ਬੋਰਡ ਨਹੀਂ ਦੇਖੂਗੀ ਤੇ ਹੋ ਸਕਦਾ ਹੈ ਉਹੀ ਸੇਮ ਆਡੀਅੰਸ ਹੀ ਰਿਪੀਟਡਲੀ ਤੁਹਾਡੀ ਐਡ ਦੇਖ ਰਹੀ ਹੋਵੇ। ਫਿਰ ਆ ਜਾਂਦੀ ਗੱਲ ਪੈਂਫਲੇਟਸ ਦੀ। ਨਿਊਜ਼ਪੇਪਰ ਦੇ ਵਿੱਚ ਪੈਂਫਲੇਟ ਛਪਵਾਉਣੇ ਵੀ ਬਹੁਤ ਮਹਿੰਗੇ ਪੈਂਦੇ ਹਨ। ਉੱਤੋਂ ਦੀ ਪ੍ਰੋਬਲਮ ਕੀ ਹੈ ਕਿ ਅੱਜ ਕੱਲ੍ਹ ਤਾਂ ਲੋਕ ਨਿਊਜ਼ਪੇਪਰ ਪੜ੍ਹਨਾ ਹੀ ਬਹੁਤ ਘਟਾ ਗਏ ਨੇ, ਸਪੈਸ਼ਲੀ ਜੈਨ ਜ਼ੀ। ਬਟ ਉਹੀ ਅਗਰ ਅਸੀਂ ਸੇਮ ਐਡ ਨੂੰ ਆਨਲਾਈਨ ਰਨ ਕਰਦੇ ਹਾਂ ਤਾਂ ਤੁਸੀਂ ਅੱਸੀ ਤੋਂ ਸੌ ਰੁਪਏ ਤੋਂ ਲੈ ਕੇ ਆਰਾਮ ਨਾਲ ਐਡ ਸਟਾਰਟ ਕਰ ਸਕਦੇ ਹੋ। ਕਿੱਥੇ ਤੁਸੀਂ ਦਸ ਪੰਦਰਾਂ ਹਜ਼ਾਰ ਦਾ ਬਜਟ ਸਿਰਫ ਇੱਕ ਬੋਰਡ ਤੇ ਲਗਾ ਰਹੇ ਹੋ, ਅਗਰ ਤੁਸੀਂ ਦਸ ਪੰਦਰਾਂ ਹਜ਼ਾਰ ਰੁਪਏ ਦੀ ਐਡ ਆਨਲਾਈਨ ਲਗਾਉਂਦੇ ਹੋ ਤਾਂ ਉਸ ਦਾ ਬਹੁਤ ਹੀ ਜ਼ਿਆਦਾ ਪੋਟੈਂਸ਼ੀਅਲ ਹੈ। ਤੁਸੀਂ ਲੋਕਾਂ ਨੂੰ ਕਾਲ ਲਈ ਕਹਿ ਸਕਦੇ ਹੋ, ਮੈਸੇਜ ਲਈ ਕਹਿ ਸਕਦੇ ਹੋ, ਸਟੋਰ ਵਿਜ਼ਿਟ ਲਈ ਕਹਿ ਸਕਦੇ ਹੋ, ਲੀਡ ਜਨਰੇਸ਼ਨ ਕਰਾ ਸਕਦੇ ਹੋ ਅਤੇ ਹੋਰ ਬਹੁਤ ਕੁਝ। ਤਾਂ ਇਹਦੇ ਤੋਂ ਹੀ ਸਾਡਾ ਥਰਡ ਪੁਆਇੰਟ ਆਉਂਦਾ, ਜਿਹੜਾ ਕਿ ਹੈ ਐਨਾਲਿਟਿਕਸ। ਐਨਾਲਿਟਿਕਸ ਦਾ ਮਤਲਬ ਹੈ ਕਿ ਸਾਨੂੰ ਸਾਰਾ ਡਾਟਾ ਪਤਾ ਲੱਗਦਾ। ਹੁਣ ਆਪਾਂ ਗੱਲ ਕੀਤੀ ਕਿ ਤੁਸੀਂ ਬੱਸ ਸਟੈਂਡ ਤੇ ਬੋਰਡ ਲਗਾਤਾ, ਕੀ ਤੁਹਾਨੂੰ ਕੋਈ ਫੋਨ ਕਰਕੇ ਕਹਿੰਦਾ ਕਿ ਅਸੀਂ ਬੱਸ ਸਟੈਂਡ ਤੇ ਤੁਹਾਡਾ ਬੋਰਡ ਲੱਗਿਆ ਦੇਖਿਆ ਸੀ, ਉੱਥੇ ਤੁਹਾਡਾ ਨੰਬਰ ਦੇਖਿਆ ਸੀ, ਅਸੀਂ ਤੁਹਾਨੂੰ ਕਾਲ ਕਰ ਲਿਆ? ਜਾਂ ਕਿਤੇ ਰਸਤੇ 'ਚ ਕੋਈ ਬੋਰਡ ਲੱਗਿਆ ਹੁੰਦਾ। ਅਸੀਂ ਯੂਜੂਅਲੀ ਇੰਨੀ ਸਪੀਡ ਤੇ ਟਰੈਵਲ ਕਰ ਰਹੇ ਹੁੰਦੇ ਹਾਂ ਕਿ ਸਾਨੂੰ ਨੰਬਰ ਯਾਦ ਰੱਖਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸਾਡਾ ਧਿਆਨ ਹੀ ਨਹੀਂ ਜਾਂਦਾ। ਬਹੁਤ ਵਾਰ ਅਸੀਂ ਮੋਸਟਲੀ ਟਰੈਵਲ ਕਰਦੇ ਹੋਏ ਫੋਨ ਚਲਾ ਰਹੇ ਹੋਵਾਂਗੇ, ਸੌਂ ਰਹੇ ਹੋਵਾਂਗੇ ਜਾਂ ਗੱਲ ਕਰ ਰਹੇ ਹੋਵਾਂਗੇ। ਜਿਹੜਾ ਮੇਨ ਬੰਦਾ ਟਰੈਵਲ ਕਰ ਰਿਹਾ, ਬਸ ਉਹਦਾ ਹੀ ਧਿਆਨ ਮੋਸਟਲੀ ਸੜਕ ਤੇ ਹੁੰਦਾ, ਤਾਂ ਸਾਨੂੰ ਨੁਕਸਾਨ ਕਿੰਨਾ ਹੋਇਆ। ਬਟ ਉਹੀ ਅਗਰ ਤੁਸੀਂ ਆਨਲਾਈਨ ਐਡ ਰਨ ਕਰੋਗੇ, ਉੱਥੇ ਕੀ ਲਿਖਿਆ ਹੋਊਗਾ? ਕਾਲ ਨਾਓ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ, ਠੀਕ ਹੈ। ਆਨਲਾਈਨ ਐਡ ਰਨ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿੰਨੇ ਮੇਲ ਨੇ, ਕਿੰਨੇ ਫੀਮੇਲ ਨੇ ਜਿਨ੍ਹਾਂ ਨੇ ਤੁਹਾਡੀ ਐਡ ਦੇਖੀ ਹੈ, ਉਹਨਾਂ ਦਾ ਏਜ ਗਰੁੱਪ ਕੀ ਹੈ, ਉਹਨਾਂ ਦੇ ਇੰਟਰਸਟ ਕੀ ਨੇ। ਉਸ ਨੂੰ ਡਾਇਰੈਕਟ ਕਾਲ ਕਰ ਸਕਦੇ ਨੇ, ਕਦੋਂ ਵੀ ਮੈਸੇਜ ਕਰ ਸਕਦੇ, ਰਾਤ ਦੇ ਗਿਆਰਾਂ ਵਜੇ ਕਰ ਲੈਣ, ਸੁਬਾਹ ਦੇ ਦਸ ਵਜੇ ਕਰ ਲੈਣ, ਉਹਨਾਂ ਲਈ ਤੁਸੀਂ ਹਮੇਸ਼ਾ ਅਵੇਲੇਬਲ ਹੈਗੇ ਹੋ, ਠੀਕ ਹੈ। ਤਾਂ ਸਾਡੇ ਕੋਲ ਇਹ ਸਾਰਾ ਡਾਟਾ ਇਕੱਠਾ ਵੀ ਹੁੰਦਾ ਹੈ ਕਿ ਕਿੰਨੇ ਲੋਕਾਂ ਨੇ ਤੁਹਾਡੀ ਐਡ ਨੂੰ ਜਸਟ ਦੇਖਿਆ, ਕਿੰਨੇ ਲੋਕਾਂ ਨੇ ਕਲਿੱਕ ਕੀਤਾ, ਕਿੰਨੇ ਲੋਕਾਂ ਨੇ ਸ਼ੇਅਰ ਕੀਤਾ, ਕਿੰਨੇ ਲੋਕਾਂ ਨੇ ਕਮੈਂਟ ਕੀਤਾ, ਕਿੰਨੇ ਲੋਕਾਂ ਨੇ ਤੁਹਾਨੂੰ ਮੈਸੇਜ ਕੀਤਾ। ਤਾਂ ਇਹ ਸਭ ਨੂੰ ਅਸੀਂ ਬੋਲਦੇ ਹਾਂ ਐਨਾਲਿਟਿਕਸ। ਆਫਲਾਈਨ ਐਡਸ ਦੇ ਵਿੱਚ ਸਾਨੂੰ ਐਨਾਲਿਟਿਕਸ ਨਹੀਂ ਮਿਲਦੇ, ਇੱਕ ਲੰਪਸਮ ਸਾਨੂੰ ਆਈਡੀਆ ਦੇ ਦਿੰਦੇ ਆ ਜੀ ਪੰਜ ਦਸ ਹਜ਼ਾਰ ਲੋਕ ਤੁਹਾਡੀ ਐਡ ਦੇਖ ਲੈਣਗੇ ਜੇ ਤੁਸੀਂ ਇੱਥੇ ਲਾ ਦੋਗੇ। ਬਟ ਹੁਣ ਉਹਦੇ ਚੋਂ ਐਕਚੁਅਲ 'ਚ ਕਨਵਰਟ ਕਿੰਨੇ ਹੋਣਗੇ, ਕਿੰਨੇ ਲੋਕ ਐਕਚੁਅਲੀ ਸਾਡੇ ਪ੍ਰੋਡਕਟ ਜਾਂ ਸਰਵਿਸ ਖਰੀਦਣਗੇ, ਇਸ ਗੱਲ ਦੀ ਸਾਨੂੰ ਕੋਈ ਗਾਰੰਟੀ ਨਹੀਂ। ਬਟ ਅਗਰ ਤੁਸੀਂ ਆਨਲਾਈਨ ਐਡ ਰਨ ਕਰਦੇ ਹੋ ਤਾਂ ਉਹਦੇ ਵਿੱਚ ਸਾਨੂੰ ਐਕਚੁਅਲੀ ਗਾਰੰਟੀ ਮਿਲਦੀ ਹੈ ਕਿ ਜੇ ਤੁਸੀਂ ਲੀਡ ਜਨਰੇਸ਼ਨ ਐਡ ਰਨ ਕਰੋਗੇ ਤਾਂ ਤੁਹਾਨੂੰ ਲੀਡਸ ਮਿਲਣਗੀਆਂ, ਸੇਲ ਵਾਲੀ ਕਰੋਗੇ ਤਾਂ ਸੇਲ ਮਿਲਣਗੀਆਂ, ਕਾਲ ਵਾਲੀ ਕਰੋਗੇ ਤਾਂ ਕਾਲਸ ਮਿਲਣਗੀਆਂ। ਇਸ ਕਰਕੇ ਲੋਕ ਜ਼ਿਆਦਾ Digital Marketing ਵੱਲ ਸ਼ਿਫਟ ਹੋ ਰਹੇ ਨੇ, ਠੀਕ ਹੈ। ਸਪੋਜ਼ ਕਰੋ ਤੁਹਾਡਾ ਕਲੋਥਿੰਗ ਬਿਜ਼ਨਸ ਹੈ, ਤਾਂ ਉਹਦੇ ਲਈ ਤੁਸੀਂ ਕੀ ਕਰੋਗੇ? ਆਫਲਾਈਨ ਚਲੋ ਐਡਵਰਟਾਈਜ਼ਮੈਂਟ ਤੁਸੀਂ ਕਰਦੇ, ਸਪੋਜ਼ ਤੁਹਾਡੇ ਕੋਲ ਉਸ ਹਿਸਾਬ ਦਾ ਬਜਟ ਹੈਗਾ। ਆਨਲਾਈਨ ਐਡਵਰਟਾਈਜ਼ਮੈਂਟ ਲਈ ਤੁਸੀਂ ਕੀ ਕਰੋਗੇ? ਪਹਿਲਾਂ ਤੁਹਾਨੂੰ ਆਪਣਾ ਇੱਕ ਡਿਜੀਟਲ ਸਪੇਸ ਚਾਹੀਦੀ ਹੈ, ਆਪਣਾ ਇੱਕ ਡਿਜੀਟਲ ਸ਼ਾਪ ਚਾਹੀਦੀ ਹੈ। ਤਾਂ ਉਹ ਡਿਜੀਟਲ ਸ਼ਾਪ ਕਿਵੇਂ ਬਣੂਗੀ? ਤੁਹਾਡੀ ਵੈਬਸਾਈਟ ਦੇ ਰਾਹੀਂ। ਤਾਂ ਤੁਸੀਂ ਕ੍ਰੀਏਟ ਕਰੋਗੇ ਜਾਂ ਕਰਵਾਓਗੇ ਇੱਕ ਵੈਬਸਾਈਟ। ਵੈਬਸਾਈਟ ਤੁਹਾਡੀ ਸ਼ਾਪ ਦਾ ਆਨਲਾਈਨ ਐਡਰੈਸ ਹੈ, ਜਿੱਥੇ ਜਾ ਕੇ ਅਗਰ ਤੁਸੀਂ ਆਨਲਾਈਨ ਸੇਲਸ ਵੀ ਕਰਦੇ ਹੋ ਤਾਂ ਬੰਦਾ ਉੱਥੇ ਤੁਹਾਡੇ ਪ੍ਰੋਡਕਟ ਆਨਲਾਈਨ ਖਰੀਦ ਵੀ ਸਕਦਾ ਹੈ। ਅਗਰ ਉਹ ਆਫਲਾਈਨ ਆਉਣਾ ਚਾਹੁੰਦਾ ਸਟੋਰ ਤੇ ਤਾਂ ਉਹ ਆਫਲਾਈਨ ਵੀ ਆ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਹੋ ਗਈ ਸਾਡੀ ਵੈਬਸਾਈਟ, ਤਾਂ ਕਿ ਜਦੋਂ ਕੋਈ ਬੰਦਾ ਗੂਗਲ ਤੇ ਤੁਹਾਨੂੰ ਸਰਚ ਕਰੇ, ਉਹਨੂੰ ਤੁਹਾਡੀ ਵੈਬਸਾਈਟ ਮਿਲੇ। ਫਿਰ ਗੂਗਲ ਤੇ ਲੋਕਲ ਸਰਚਿਸ ਵੀ ਆਉਂਦੀਆਂ ਨੇ। ਸਪੋਜ਼ ਤੁਹਾਡਾ ਬਿਜ਼ਨਸ ਇੱਕ ਪਾਰਟਿਕੂਲਰ ਲੋਕਲ ਏਰੀਆ ਦੇ ਵਿੱਚ ਹੈ, ਤੁਸੀਂ ਸੱਠ ਕਿਲੋਮੀਟਰ ਦੇ ਏਰੀਆ ਦੇ ਲੋਕ ਮੋਸਟਲੀ ਤੁਹਾਡੇ ਕੋਲੇ ਆਉਂਦੇ ਨੇ, ਤੁਹਾਡੇ ਪ੍ਰੋਡਕਟਸ ਖਰੀਦਣ, ਤਾਂ ਤੁਸੀਂ ਉਹਨੂੰ Google My Business ਤੇ ਪਾ ਦੋਗੇ, ਮਤਲਬ ਕਿ ਤੁਸੀਂ ਉਹਨੂੰ ਲੋਕਲੀ ਅਪਡੇਟ ਕਰ ਦੋਗੇ। ਇਨ ਕੇਸ ਤੁਹਾਡੇ ਕੋਲੇ ਬਜਟ ਨਹੀਂ ਹੈਗਾ ਵੈਬਸਾਈਟ ਦਾ, ਤਾਂ ਇੱਕ free of cost option available ਆ ਜਾਂਦਾ ਹੈ। ਉਸ ਤੋਂ ਬਾਅਦ ਕੀ ਹੋਇਆ? ਹੁਣ ਤੁਸੀਂ ਵੈਬਸਾਈਟ ਤਾਂ ਬਣਵਾ ਲਈ ਜਾਂ ਬਣਾ ਲਈ, ਠੀਕ ਹੈ, ਬਟ ਹੁਣ ਤੁਹਾਡੇ ਇੰਨੇ ਸਾਰੇ ਕੰਪੀਟੀਟਰਸ ਨੇ, ਤਾਂ ਹੁਣ ਇਹ ਕਿਵੇਂ ਮੇਕ ਸ਼ੋਰ ਹੋਊਗਾ ਕਿ ਤੁਹਾਡੀ ਵੈਬਸਾਈਟ ਤੇ ਹੀ ਲੋਕ ਜ਼ਿਆਦਾ ਤੋਂ ਜ਼ਿਆਦਾ ਆਉਣ? ਤਾਂ ਉਹਦੇ ਲਈ ਲੋਕ ਕਰਵਾਉਂਦੇ ਨੇ S E O, search engine optimization, ਜਿਹਦੇ ਵਿੱਚ ਕੀ ਹੈ, ਫੋਰ ਐਗਜ਼ਾਮਪਲ ਤੁਸੀਂ Google ਤੇ ਜਾਂਦੇ ਹੋ ਤੇ ਤੁਸੀਂ ਉੱਥੇ ਸਰਚ ਕਰਦੇ ਹੋ ਬਾਏ ਸਪੋਰਟ ਸ਼ੂਜ਼। ਜਦੋਂ ਤੁਸੀਂ ਲਿਖਿਆ ਬਾਏ ਸਪੋਰਟ ਸ਼ੂਜ਼, ਤਾਂ ਤੁਸੀਂ ਨੋਟਿਸ ਕਰੋਗੇ ਬਹੁਤ ਸਾਰੀਆਂ ਵੈਬਸਾਈਟਸ ਆ ਗਈਆਂ, ਜਿਵੇਂ ਕਿ Amazon, Myntra, Flipkart ਅਤੇ ਹੋਰ ਬਹੁਤ ਸਾਰੀਆਂ, ਠੀਕ ਹੈ। ਤਾਂ ਹੁਣ ਇੱਕ ਪਾਰਟਿਕੂਲਰ ਵੈਬਸਾਈਟ ਫਸਟ ਤੇ ਕਿਉਂ ਆ ਰਹੀ ਹੈ, ਕੋਈ ਸੈਕਿੰਡ ਤੇ ਕਿਉਂ ਆ ਰਿਹਾ ਹੈ, ਥਰਡ ਤੇ ਆ ਰਿਹਾ, ਕੋਈ ਫਿਫਥ ਤੇ ਆ ਰਿਹਾ, ਕੋਈ ਟੈਂਥ ਤੇ ਆ ਰਹੀ ਹੈ? ਇਹ ਰੈਂਕਿੰਗ ਕਿਸ ਹਿਸਾਬ ਨਾਲ ਹੈ? ਇਹ ਜੋ Google rank ਕਰਦਾ ਹੈ, ਉਹਨੂੰ ਅਸੀਂ ਕਿਵੇਂ ਆਪਟੀਮਾਈਜ਼ ਕਰ ਸਕਦੇ ਹਾਂ? ਹੁਣ ਸਪੋਜ਼ ਕਰੋ ਤੁਹਾਡੀ ਵੈਬਸਾਈਟ Google ਦੇ ਕਿਸੇ ਤੀਜੇ ਚੌਥੇ ਪੇਜ ਤੇ ਆ ਰਹੀ ਹੈ, ਠੀਕ ਹੈ, ਪੰਜਾਹ ਸੱਠ ਰੈਂਕ ਆ ਰਿਹਾ ਤੁਹਾਡੀ ਵੈਬਸਾਈਟ ਦਾ। ਹੁਣ ਤੁਸੀਂ ਉਹਨੂੰ ਕਿਵੇਂ ਫਰਸਟ ਜਾਂ ਸੈਕਿੰਡ ਰੈਂਕ ਤੇ ਲੈ ਕੇ ਆ ਸਕਦੇ ਹੋ? ਤਾਂ ਉਹਨੂੰ ਅਸੀਂ ਕਹਿੰਦੇ ਆ S E O, search engine optimization, ਕਿ ਜਦੋਂ ਕੋਈ ਬੰਦਾ ਤੁਹਾਨੂੰ ਕਿਸੇ ਵੀ ਸਰਚ ਇੰਜਨ ਤੇ ਸਰਚ ਕਰਦਾ, ਜਿਵੇਂ Google ਹੋ ਗਿਆ, Bing ਹੋ ਗਿਆ, Yahoo ਹੋ ਗਿਆ, ਤਾਂ ਤੁਹਾਡੀ ਵੈਬਸਾਈਟ ਸਭ ਤੋਂ ਉੱਪਰ ਆਵੇ। ਕਿਉਂ? ਕਿਉਂਕਿ ਸੱਤਰ ਪਰਸੈਂਟ ਲੋਕ ਮੋਸਟਲੀ ਪਹਿਲੀਆਂ ਤਿੰਨ ਜਾਂ ਚਾਰ ਵੈਬਸਾਈਟਸ ਖੋਲ੍ਹਦੇ ਨੇ। ਹੁਣ ਅਗਰ ਤੁਸੀਂ ਫੋਨ ਤੇ Google ਖੋਲ੍ਹਦੇ ਹੋ ਤਾਂ ਤੁਸੀਂ ਨੋਟਿਸ ਕਰੋਗੇ, ਤੁਸੀਂ ਬਾਹਲਾ ਸਕਰੋਲ ਨਹੀਂ ਕਰੋਗੇ, ਤੁਸੀਂ ਮੋਸਟਲੀ ਪਹਿਲੀਆਂ ਦੋ ਤਿੰਨ ਵੈਬਸਾਈਟਸ ਦੇਖੋਗੇ ਤੇ ਉਹਨਾਂ ਚੋਂ ਕਿਸੇ ਤੇ ਵੀ ਕਲਿੱਕ ਕਰ ਦੋਗੇ, ਠੀਕ ਹੈ। ਤਾਂ ਇਸ ਲਈ S E O ਇੱਕ ਬਹੁਤ ਜ਼ਰੂਰੀ ਪਾਰਟ ਆ ਜਾਂਦਾ ਹੈ। ਤਾਂ ਹੁਣ ਤੱਕ ਅਸੀਂ ਜੋ ਵੀ ਕੀਤਾ, ਤਾਂ ਇਹਦੇ 'ਚ ਸਾਨੂੰ ਕੀ ਪਤਾ ਲੱਗਿਆ ਕਿ ਸਭ ਤੋਂ ਪਹਿਲਾਂ ਤੁਹਾਨੂੰ ਲੋੜ ਹੈ ਵੈਬਸਾਈਟ ਦੀ। ਤਾਂ ਵੈਬਸਾਈਟ ਕੌਣ ਬਣਾਊਗਾ? ਵੈਬਸਾਈਟ ਡਿਵੈਲਪਰ ਬਣਾਊਗਾ, ਵੈਬ ਡਿਜ਼ਾਈਨਰ ਬਣਾਊਗਾ। ਤਾਂ ਸਾਡੇ ਕੋਲ ਇਹ ਜੌਬ ਰੋਲਸ ਆ ਗਏ। ਇਸ ਤੋਂ ਬਾਅਦ ਸੈਕਿੰਡ ਸਾਡੇ ਕੋਲ ਕੀ ਆ ਗਿਆ? S E O। ਹੁਣ S E O ਕੌਣ ਕਰੂਗਾ? S E O S E O manager ਕਰੂਗਾ, ਉਹ ਬੰਦਾ ਜਿਹਨੂੰ ਆਪਟੀਮਾਈਜੇਸ਼ਨ ਕਰਨੀ ਆਉਂਦੀ ਹੈ। ਇਹਦੇ ਵਿੱਚ ਵੀ ਅੱਗੇ ਕਾਫੀ ਡਿਟੇਲਿੰਗ ਹੁੰਦੀ ਹੈ। ਤਾਂ ਸਾਡੇ ਕੋਲ ਸੈਕਿੰਡ ਜੌਬ ਰੋਲ ਕੀ ਆ ਗਿਆ? S E O manager ਦਾ। ਫਿਰ ਹੁਣ ਅਸੀਂ ਗੱਲ ਕਰਦੇ ਹਾਂ ਡਿਜ਼ਾਈਨਿੰਗ ਦੀ। ਹੁਣ ਕਿਉਂਕਿ ਤੁਸੀਂ ਸੋਸ਼ਲ ਮੀਡੀਆ ਅਕਾਊਂਟ ਬਣਾਇਆ, ਤਾਂ ਉਹਦੇ ਤੇ ਤੁਸੀਂ ਰੀਲਸ ਪੋਸਟ ਕਰਨੇ ਨੇ, ਕ੍ਰੀਏਟਿਵ ਪੋਸਟ ਕਰਨੇ ਆ, ਦੀਵਾਲੀ ਆ ਰਹੀ ਹੈ, ਲੋਹੜੀ ਆ ਰਹੀ ਹੈ, ਤੁਸੀਂ ਅੱਡ ਅੱਡ ਆਫਰ ਦੇਣੇ ਨੇ, ਤਾਂ ਉਹਦੇ ਲਈ ਤੁਹਾਡੇ ਕੋਲ ਕ੍ਰੀਏਟਿਵ ਡਿਜ਼ਾਈਨ ਹੋਣੇ ਚਾਹੀਦੇ ਆ। ਰੀਲ ਹੈ ਤਾਂ ਰੀਲ ਸ਼ੂਟ ਕਰਨ ਦੀ ਵੀ ਜ਼ਰੂਰਤ ਹੈ, ਕੰਟੈਂਟ ਕ੍ਰੀਏਸ਼ਨ ਦੀ ਵੀ ਜ਼ਰੂਰਤ ਹੈ, ਐਡਿਟ ਕਰਨ ਦੀ ਵੀ ਜ਼ਰੂਰਤ ਹੈ। ਤੇ ਸਭ ਤੋਂ ਪਹਿਲਾਂ ਰਿਕੁਆਇਰਮੈਂਟ ਕੀ ਹੈਗੀ ਸਾਡੇ ਕੋਲੇ? Graphic designer. ਤੇ ਗ੍ਰਾਫਿਕ ਡਿਜ਼ਾਈਨਰ ਦਾ ਕੰਮ ਕੀ ਹੁੰਦਾ? ਮੇਨਲੀ ਉਹ ਕ੍ਰੀਏਟਿਵ ਪੋਸਟ ਬਣਾਉਂਦੇ ਨੇ, ਜਿਵੇਂ ਕੈਨਵਾ, ਫੋਟੋਸ਼ਾਪ, ਕੋਰਲ ਡਰਾ, ਕੁਝ ਵੀ ਯੂਜ਼ ਕਰ ਰਹੇ ਹੋ ਸਕਦੇ ਨੇ, ਤਾਂ ਕਿ ਅਟਰੈਕਟਿਵ ਪੈਂਫਲੇਟਸ ਬਣਾਏ ਜਾਣ, ਪੋਸਟਰਸ ਬਣਾਏ ਜਾਣ, ਤਾਂ ਕਿ ਤੁਹਾਡੇ ਬ੍ਰਾਂਡ ਦੀ ਪ੍ਰਮੋਸ਼ਨ ਹੋ ਸਕੇ। ਤੇ ਅਗਰ ਤੁਸੀਂ ਰੀਲਸ ਐਡਿਟ ਕਰਨੀਆਂ ਨੇ ਤਾਂ ਉਹ ਕੌਣ ਕਰੂਗਾ ਤੁਹਾਡੇ ਲਈ? ਵੀਡੀਓ ਐਡੀਟਰ, ਠੀਕ ਹੈ। ਤਾਂ ਵੀਡੀਓ ਐਡੀਟਰ ਜਾਂ ਰੀਲਸ ਐਡੀਟਰ ਤੁਸੀਂ ਸਪੈਸੀਫਿਕਲੀ ਹਾਇਰ ਕਰ ਸਕਦੇ ਹੋ, ਜੋ ਕਿ ਤੁਹਾਡੀਆਂ ਵੀਡੀਓਜ਼ ਨੂੰ ਵਧੀਆ ਤਰੀਕੇ ਨਾਲ ਐਡਿਟ ਕਰੇ, ਆਵਾਜ਼ ਇਨਹਾਂਸ ਕਰ ਦੇ, ਫਿਲਟਰਸ ਲਗਾ ਦੇ, ਉਹਨੂੰ ਹੋਰ ਬੈਟਰ ਤੇ ਅਟਰੈਕਟਿਵ ਬਣਾ ਦੇ। ਹੁਣ ਫਿਰ ਇਹਦੇ ਵਿੱਚ ਇੱਕ ਹੋਰ ਗੱਲ ਆ ਗਈ, ਕੰਟੈਂਟ ਕੌਣ ਕ੍ਰੀਏਟ ਕਰੂਗਾ? ਹੁਣ ਜ਼ਰੂਰੀ ਨਹੀਂ ਕਿ ਹਰ ਇੱਕ ਬਿਜ਼ਨਸਮੈਨ ਜਾਂ ਬਿਜ਼ਨਸ ਵੂਮਨ ਆਪ ਕੰਫਰਟੇਬਲ ਹੋਵੇ ਕੰਟੈਂਟ ਬਣਾਉਣ 'ਚ, ਕਿਉਂਕਿ ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ, ਉਹਨਾਂ ਨੇ ਹੋਰ ਬਹੁਤ ਕੁਝ ਕਰਨਾ ਹੈ। ਤਾਂ ਉੱਥੇ ਤੁਸੀਂ ਕੰਟੈਂਟ ਕ੍ਰੀਏਟਰਸ ਹਾਇਰ ਕਰ ਸਕਦੇ ਹੋ। ਤਾਂ ਕੰਟੈਂਟ ਕ੍ਰੀਏਸ਼ਨ ਵੀ ਇੱਕ ਜੌਬ ਹੈ। ਤੁਸੀਂ ਚਾਹੇ ਦੂਜੇ ਬੰਦੇ ਲਈ ਬਣਾਓ, ਚਾਹੇ ਆਪਦੇ ਲਈ ਬਣਾਓ, ਚਾਹੇ ਤੁਸੀਂ ਉਹਨਾਂ ਦੀ ਸ਼ਾਪ ਤੇ ਜਾ ਕੇ ਬਣਾਓ, ਚਾਹੇ ਤੁਸੀਂ ਘਰੇ ਬੈਠੇ ਉਹਨਾਂ ਦੇ ਪ੍ਰੋਡਕਟ ਦੀ ਪ੍ਰਮੋਸ਼ਨ ਕਰੋ, ਉਹ ਕੰਟੈਂਟ ਕ੍ਰੀਏਸ਼ਨ ਦੇ ਵਿੱਚ ਆ ਗਿਆ। ਜਾਂ ਤੁਸੀਂ ਬਾਹਰੋਂ ਲੋਕ ਹਾਇਰ ਕਰ ਸਕਦੇ ਹੋ ਜੋ ਸਪੈਸ਼ਲ ਤੁਹਾਡੀ ਸ਼ਾਪ ਤੇ ਆ ਕੇ ਤੁਹਾਡੇ ਕੰਟੈਂਟ ਦਾ ਸ਼ੂਟ ਕਰਕੇ ਲੈ ਕੇ ਜਾਣਗੇ, ਉਹਨੂੰ ਐਡਿਟ ਕਰਨਗੇ, ਸਾਰਾ ਕੁਝ ਕਰਨਗੇ। ਫਿਰ ਹੁਣ ਜੋ ਤੁਹਾਡੇ ਸਾਰੇ ਸੋਸ਼ਲ ਮੀਡੀਆ ਨੂੰ ਮੈਨੇਜ ਕਰੋ, ਉਹਦੇ ਤੇ ਪੋਸਟ ਪਾਉਣੀਆਂ, ਵੀਡੀਓਜ਼ ਵਗੈਰਾ ਦੇਖਣੀਆਂ, ਠੀਕ ਹੈ, ਕਿ ਸਹੀ ਪਈਆਂ ਜਾਂ ਨਹੀਂ ਪਈਆਂ, ਕਮੈਂਟਸ ਦਾ ਦੇਖਣਾ, ਮੈਨੇਜ ਕਰਨੇ ਤੁਹਾਡੇ ਡੀਐਮਸ, ਜੋ ਵੀ ਤੁਹਾਨੂੰ ਮੈਸੇਜੇਸ ਆ ਰਹੇ ਨੇ, ਆਨਲਾਈਨ ਆਰਡਰਸ ਆ ਰਹੇ ਨੇ, ਤਾਂ ਉਹ ਸਾਰਾ ਕੁਝ ਕੌਣ ਕਰਦਾ ਹੈ? Social media manager. ਉਹਦਾ ਕੰਮ ਕੀ ਹੈ? ਤੁਹਾਡੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਮੈਨੇਜ ਕਰਨਾ, ਤੁਹਾਨੂੰ ਆਈਡੀਆਜ਼ ਲੱਭ ਕੇ ਦੇਣਾ ਕਿ ਤੁਸੀਂ ਕਿਸ ਟਾਈਪ ਦਾ ਕੰਟੈਂਟ ਕ੍ਰੀਏਟ ਕਰ ਸਕਦੇ ਹੋ। ਤਾਂ ਉਹ ਕੰਮ ਆ ਗਿਆ ਸੋਸ਼ਲ ਮੀਡੀਆ ਮੈਨੇਜਰ ਦਾ। ਹੁਣ ਇੱਥੇ ਨੈਕਸਟ ਜੌਬ ਰੋਲ ਸਾਡੇ ਕੋਲ ਕਿਹਦੀ ਆ ਗਈ? ਸੋਸ਼ਲ ਮੀਡੀਆ ਮੈਨੇਜਰ ਦੀ ਆ ਗਈ। ਇੰਨਾ ਹੀ ਨਹੀਂ, ਜੋ ਛੋਟੇ ਬਿਜ਼ਨੈਸਿਸ ਹੁੰਦੇ ਉਹਦੇ ਵਿੱਚ social media managers video edit ਵੀ ਕਰ ਦਿੰਦੇ ਨੇ, ਪੋਸਟ ਵੀ ਬਣਾ ਦਿੰਦੇ ਨੇ ਜਾਂ ਇਵਨ ਕਈ ਵਾਰ ਸ਼ੂਟ ਵੀ ਕਰ ਦਿੰਦੇ ਨੇ। ਫਿਰ ਗੱਲ ਆ ਜਾਂਦੀ ਸਾਡੇ ਕੋਲੇ ਐਡਸ ਦੀ। ਹੁਣ ਅਸੀਂ ਮੈਟਾ ਐਡਸ ਵੀ ਰਨ ਕਰਨਾ ਚਾਹਾਂਗੇ, ਗੂਗਲ ਐਡਸ ਰਨ ਕਰਨਾ ਚਾਹਾਂਗੇ, YouTube add run ਕਰਨਾ ਚਾਹਾਂਗੇ। ਇਹ ਸਭ ਕੁਝ ਕੌਣ ਕਰੂਗਾ? Ads manager. ਤਾਂ ਐਡਸ ਮੈਨੇਜਰ ਦਾ ਕੰਮ ਕੀ ਹੈ? ਉਹਨੇ ਸਪੈਸੀਫਿਕਲੀ ਤੁਹਾਡੇ ਲਈ ਇਹੋ ਜਿਹੀਆਂ ਐਡਸ ਲਗਾਉਣੀਆਂ ਨੇ ਕਿ ਤੁਹਾਨੂੰ ਵੱਧ ਤੋਂ ਵੱਧ ਸੇਲ ਆਵੇ, ਕਾਲਸ ਆਉਣ, ਲੀਡਸ ਆਉਣ। ਤਾਂ ਕਈ ਵਾਰ ਇਹ ਕੰਮ ਸੋਸ਼ਲ ਮੀਡੀਆ ਮੈਨੇਜਰ ਵੀ ਕਰ ਦਿੰਦੇ ਆ ਜਾਂ ਸਪੈਸੀਫਿਕਲੀ ਡੈਡੀਕੇਟਡ ਐਡਸ ਮੈਨੇਜਰ ਹੁੰਦੇ ਆ। ਤਾਂ ਇਹਦੇ ਤੋਂ ਇੱਕ ਨਵਾਂ ਜੌਬ ਰੋਲ ਨਿਕਲਿਆ ਆ, ਐਡਸ ਮੈਨੇਜਰ। ਉਸ ਤੋਂ ਬਾਅਦ ਸਾਡੇ ਕੋਲ ਈ-ਕਮਰਸ ਵੈਬਸਾਈਟਸ ਵੀ ਨੇ, ਜਿਵੇਂ ਮਤਲਬ ਕਿ ਤੁਸੀਂ ਆਪਣੇ ਪ੍ਰੋਡਕਟ ਨੇ ਉਹ Amazon ਤੇ ਪੋਸਟ ਕਰਨਾ ਚਾਹੁੰਦੇ ਹੋ, ਮੀਸ਼ੋ ਹੋ ਗਿਆ, Flipkart ਹੋ ਗਿਆ, Myntra ਹੋ ਗਿਆ, ਇਹ ਵੈਬਸਾਈਟਸ ਤੇ ਪਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਪੈਸੀਫਿਕਲੀ ਈ-ਕਮਰਸ ਲਈ ਵੀ ਹਾਇਰ ਕਰ ਸਕਦੇ ਹੋ। ਉਹ ਲੋਕ ਜੋ ਸਪੈਸੀਫਿਕਲੀ ਈ-ਕਮਰਸ ਇੰਡਸਟਰੀ ਵਿੱਚ ਕੰਮ ਕਰਦੇ ਨੇ ਅਤੇ ਉਹ ਐਵੇਂ ਦੀਆਂ ਵੈਬਸਾਈਟਸ ਤੇ ਪ੍ਰੋਡਕਟ ਪੋਸਟਿੰਗ ਤੋਂ ਲੈ ਕੇ ਐਡਵਰਟਾਈਜ਼ਿੰਗ ਤੋਂ ਲੈ ਕੇ ਸਾਰਾ ਕੁਝ ਕਰਦੇ ਆ। ਤਾਂ ਇਹ ਸਾਡੇ ਕੋਲ ਆ ਗਿਆ ਇੱਕ ਹੋਰ ਜੌਬ ਰੋਲ। ਇਸ ਤੋਂ ਇਲਾਵਾ ਇੱਕ ਕਾਫੀ ਇੰਪੋਰਟੈਂਟ ਆ ਚੁੱਕੀ ਹੈ ਕੰਟੈਂਟ ਰਾਈਟਿੰਗ। ਕੰਟੈਂਟ ਰਾਈਟਿੰਗ ਬਿਲਕੁਲ ਸਟਾਰਟਿੰਗ ਜੌਬ ਰੋਲ ਹੈ, ਜਿਵੇਂ ਕਿ ਆਰਟੀਕਲਸ ਲਿਖਣੇ ਆਨਲਾਈਨ, ਵੈਬਸਾਈਟਸ ਲਈ ਆਰਟੀਕਲ ਲਿਖਣੇ, YouTube ਲਈ ਸਕ੍ਰਿਪਟਸ ਲਿਖਣੀਆਂ, ਬਲੌਗਸ ਲਿਖਣੇ, ਕੈਪਸ਼ਨਸ ਲਿਖਣੇ। ਆਫ ਕੋਰਸ A I ਹੈਗਾ, ਬਟ ਕ੍ਰੀਏਟੀਵਿਟੀ ਵੀ ਉਨੀ ਮੈਟਰ ਕਰਦੀ ਹੈ। ਤੁਸੀਂ A I ਨੂੰ ਯੂਜ਼ ਕਰ ਸਕਦੇ ਹੋ ਆਪਣੀ ਸਪੀਡ ਨੂੰ ਦਸ ਜਾਂ ਸੌ ਗੁਣਾ ਵਧਾਉਣ ਲਈ, ਬਟ ਜੋ ਕ੍ਰੀਏਟੀਵਿਟੀ ਹੈ at the end human mind ਦੀ, ਉਹ ਹਾਲੇ A I ਨਹੀਂ ਮੈਚ ਕਰ ਸਕਦਾ। ਤਾਂ ਅਗਰ ਤੁਸੀਂ ਆਪਣੀ ਕ੍ਰੀਏਟੀਵਿਟੀ ਨੂੰ A I ਦੇ ਨਾਲ ਮਿਕਸ ਕਰਦੇ ਹੋ, ਤਾਂ ਤੁਸੀਂ ਇੱਕ ਬਹੁਤ ਵਧੀਆ ਕੰਟੈਂਟ ਕ੍ਰੀਏਸ਼ਨ ਕਰ ਸਕਦੇ ਹੋ, ਕੰਟੈਂਟ ਰਾਈਟਿੰਗ ਕਰ ਸਕਦੇ ਹੋ। ਕੰਟੈਂਟ ਰਾਈਟਿੰਗ ਦੇ ਵਿੱਚ ਸਭ ਕੁਝ ਆ ਜਾਂਦਾ, YouTube ਦੀਆਂ ਸਕ੍ਰਿਪਟਸ ਲਿਖਣੀਆਂ, ਰੀਲਸ ਦੀਆਂ ਸਟੋਰੀਜ਼ ਲਿਖਣੀਆਂ, ਠੀਕ ਹੈ, ਸ਼ਾਰਟ ਸਟੋਰੀਜ਼ ਬਣਾਉਣੀਆਂ, ਈਵਨ ਕਿ ਬਲੌਗਸ ਲਿਖਣੇ, ਆਰਟੀਕਲਸ ਲਿਖਣੇ, ਪੋਡਕਾਸਟ ਲਈ ਕੁਐਸਚਨਸ ਲਿਖਣੇ ਜਾਂ ਆਨਸਰਸ ਲਿਖਣੇ। ਤਾਂ ਅਗਰ ਤੁਸੀਂ ਰਾਈਟਿੰਗ 'ਚ ਵਧੀਆ ਹੋ, ਤੁਹਾਡੇ 'ਚ ਕ੍ਰੀਏਟੀਵਿਟੀ ਹੈ, ਤਾਂ ਤੁਸੀਂ ਕੰਟੈਂਟ ਰਾਈਟਰ ਬਣ ਸਕਦੇ ਹੋ, ਬੁੱਕਸ ਤੱਕ ਵੀ ਲਿਖ ਸਕਦੇ ਹੋ।
ਫਿਰ ਇਹ ਸਾਡੇ ਕੋਲ ਆ ਗਈ ਵਲੌਗਿੰਗ ਜਾਂ ਕੰਟੈਂਟ ਰਾਈਟਿੰਗ, ਇਹ ਵੀ ਇੱਕ ਜੌਬ ਰੋਲ ਆ ਜਾਂਦਾ ਹੈ। ਫਿਰ ਸਾਡੇ ਕੋਲ ਆ ਜਾਂਦੀ ਹੈ ਐਫੀਲੀਏਟ ਮਾਰਕੀਟਿੰਗ। ਐਫੀਲੀਏਟ ਮਾਰਕੀਟਿੰਗ ਦਾ ਮਤਲਬ ਕੀ ਹੈ? ਸਪੋਜ਼ ਤੁਹਾਡਾ ਆਪਦਾ ਕੋਈ ਪਰਸਨਲ ਕੋਈ ਬਿਜ਼ਨਸ ਨਹੀਂ, ਤੁਸੀਂ ਆਪਣਾ ਕੁਝ ਨਹੀਂ ਪ੍ਰਮੋਟ ਕਰਨਾ ਚਾਹੁੰਦੇ, ਤੁਸੀਂ ਕਿਸੇ ਹੋਰ ਦੇ ਪ੍ਰੋਡਕਟ ਨੂੰ ਮਾਰਕੀਟ ਕਰਨਾ ਚਾਹੁੰਦੇ ਹੋ, ਉਹਨੂੰ ਅਸੀਂ ਬੋਲਦੇ ਹਾਂ ਐਫੀਲੀਏਟ ਮਾਰਕੀਟਿੰਗ। ਹੁਣ ਸੌਫਟਵੇਅਰਸ ਤੇ ਸਬਸਕ੍ਰਿਪਸ਼ਨਸ 'ਚ ਬਹੁਤ ਪ੍ਰੋਫਿਟ ਹੈ। ਸਪੋਜ਼ ਕਰੋ ਮੈਂ ਇੱਕ ਪ੍ਰੋਡਕਟ ਬਣਾਇਆ ਸੌ ਰੁਪਏ ਦਾ, ਮੈਂ ਤੁਹਾਨੂੰ ਕਿਹਾ ਕਿ ਤੁਸੀਂ ਇਹ ਪ੍ਰੋਡਕਟ ਨੂੰ ਅੱਗੇ ਸੌ ਰੁਪਏ ਦੇ ਵਿੱਚ ਵੇਚ ਦਿਓ, ਅੱਸੀ ਰੁਪਏ ਮੇਰੇ, ਵੀਹ ਰੁਪਏ ਤੁਹਾਡੇ, ਮਤਲਬ ਕਿ ਵੀਹ ਪਰਸੈਂਟ ਕਮਿਸ਼ਨ ਤੁਹਾਡਾ। ਇਹਨੂੰ ਅਸੀਂ ਐਫੀਲੀਏਟ ਮਾਰਕੀਟਿੰਗ ਬੋਲਦੇ ਹਾਂ। ਸੌਫਟਵੇਅਰਸ ਦੇ ਵਿੱਚ, ਸਬਸਕ੍ਰਿਪਸ਼ਨ ਬੇਸਡ ਸਰਵਿਸਿਜ਼ ਦੇ ਵਿੱਚ ਇਹ 'ਚ ਬਹੁਤ ਫਾਇਦਾ ਹੈ, ਕਿਉਂਕਿ ਉਹਦੇ ਵਿੱਚ ਇਹ 'ਚ ਕਾਫੀ ਪੈਸੇ ਬਣ ਜਾਂਦੇ ਨੇ, ਤਾਂ ਤੁਸੀਂ ਇਹਨੂੰ as a passive income use ਕਰ ਸਕਦੇ ਹੋ। ਪੈਸਿਵ ਇਨਕਮ ਦਾ ਮਤਲਬ ਉਹ ਇਨਕਮ ਜਿਹੜੀ ਤੁਹਾਨੂੰ ਸੁੱਤੇ ਪਏ ਪਏ ਆ ਰਹੀ ਹੈ, ਜਾਂ ਜਦੋਂ ਵੀ ਕੋਈ ਬੰਦਾ ਕੁਝ ਖਰੀਦ ਰਿਹਾ ਤੁਹਾਨੂੰ ਇਨਕਮ ਉਦੋਂ ਆ ਰਹੀ ਹੈ। ਨਾ ਤੁਸੀਂ ਪ੍ਰੋਡਕਟ ਆਪ ਡਿਲੀਵਰ ਕਰਨਾ, ਨਾ ਤੁਸੀਂ ਪ੍ਰੋਡਕਟ ਬਣਾਉਣਾ, ਨਾ ਅੱਗੇ ਤੁਹਾਨੂੰ ਕੋਈ ਟੈਨਸ਼ਨ ਪ੍ਰੋਡਕਟ ਦੀ, ਤੁਸੀਂ ਜਸਟ ਉਹਨੂੰ ਵਨ ਟਾਈਮ ਵੇਚਣਾ ਹੈਗਾ। ਇਸ ਤੋਂ ਇਲਾਵਾ ਈਮੇਲ ਮਾਰਕੀਟਿੰਗ ਹੈ। ਅਗਰ ਤੁਹਾਡੀ ਰਾਈਟਿੰਗ ਸਕਿੱਲਸ ਵਧੀਆ ਵੀ ਨੇ ਤਾਂ ਤੁਸੀਂ ਈਮੇਲ ਮਾਰਕੀਟਿੰਗ ਕਰ ਸਕਦੇ ਹੋ। ਈਮੇਲ ਮਾਰਕੀਟਿੰਗ ਦੇ ਵਿੱਚ ਕੀ ਹੈ, ਹੁਣ ਜਿਵੇਂ Amazon, Flipkart ਵਰਗੀਆਂ ਵੈਬਸਾਈਟਸ ਨੇ, ਤੁਹਾਨੂੰ ਉਹਨਾਂ ਤੋਂ ਬਹੁਤ ਸਾਰੀਆਂ ਮੇਲਸ ਆਉਂਦੇ ਜੇ ਤੁਸੀਂ ਕੋਈ ਪ੍ਰੋਡਕਟ ਖਰੀਦਦੇ ਹੋ ਜਾਂ ਉਹਨਾਂ ਦੀ ਕੋਈ ਰੀਸੈਂਟ ਸੇਲ ਲੱਗੀ ਹੁੰਦੀ ਹੈ। ਹੋ ਸਕਦਾ ਹੋਰ ਕੋਈ ਵੀ ਬ੍ਰਾਂਡ ਜਿਹਨੂੰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇ, ਉਹ ਮੇਲਸ ਦੇ ਵਿੱਚ ਉਹ ਤੁਹਾਨੂੰ ਕੀ ਕਹਿੰਦੇ ਨੇ, ਸਾਡਾ ਪ੍ਰੋਡਕਟ ਖਰੀਦ ਲਓ, ਆਹ ਚੀਜ਼ ਅਸੀਂ ਨਿਊ ਕੀਤੀ ਹੈ, ਫੋਟੋਜ਼ ਹੁੰਦੀਆਂ ਨੇ, ਕਾਫੀ ਕੁਝ ਹੁੰਦਾ। ਤਾਂ ਉਹ ਮੇਲਸ ਕੌਣ ਲਿਖਦਾ ਹੈ, ਕਿੰਨੇ ਵਜੇ ਜਾਣਗੀਆਂ, ਕਿਸ ਟਾਈਪ ਦੀ ਮੇਲ ਜਾਊਗੀ, ਉਹ ਸਾਰਾ ਕੁਝ ਈਮੇਲ ਮਾਰਕੀਟਿੰਗ ਦੇ ਵਿੱਚ ਆਉਂਦਾ ਹੈ। ਤਾਂ ਇਹਦੇ ਵਿੱਚ ਸਾਡੇ ਕੋਲ ਜੌਬ ਰੋਲ ਕੀ ਆ ਜਾਂਦਾ ਹੈ? ਈਮੇਲ ਮਾਰਕੀਟਰ ਦਾ। ਇਸ ਤੋਂ ਇਲਾਵਾ ਹੁਣ ਅੱਜ ਕੱਲ੍ਹ ਜੋ ਚੱਲ ਰਿਹਾ ਉਹ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ, A I। ਤਾਂ ਅਗਰ ਤੁਸੀਂ A I ਦੇ ਟੂਲ ਸਿੱਖ ਲੈਂਦੇ ਹੋ, ਉਹ ਤੁਹਾਡੀ ਹਰ ਜਗ੍ਹਾ ਹੈਲਪ ਕਰਨਗੇ, ਚਾਹੇ ਉਹ ਸੋਸ਼ਲ ਮੀਡੀਆ ਹੈ, ਚਾਹੇ ਉਹ ਡਿਜ਼ਾਈਨਿੰਗ ਹੈ, ਚਾਹੇ ਉਹ ਐਡੀਟਿੰਗ ਹੈ, ਚਾਹੇ ਉਹ ਕੰਟੈਂਟ ਰਾਈਟਿੰਗ ਹੈ, ਵੈਬਸਾਈਟ ਡਿਜ਼ਾਈਨਿੰਗ ਹੈ, ਹਰ ਜਗ੍ਹਾ A I tools ਤੁਹਾਡੀ ਹੈਲਪ ਕਰਨਗੇ, A I ਤੁਹਾਡੀ ਹੈਲਪ ਕਰੂਗਾ। ਤਾਂ ਅਗਰ ਤੁਸੀਂ A I ਦੇ ਨਾਲ ਕੰਮ ਕਰ ਰਹੇ ਹੋ ਤਾਂ ਤੁਹਾਨੂੰ A I ਦਾ ਸਹੀ ਯੂਜ਼ ਕਰਨਾ ਆਉਂਦਾ ਹੈ, ਤਾਂ ਤੁਹਾਨੂੰ ਇੱਕ ਹੋਰ ਵੀ ਬੈਟਰ ਜੌਬ ਮਿਲ ਜੂ, ਕਿਉਂਕਿ ਜਿਹੜੇ ਲੋਕਾਂ ਨੂੰ A I the proper use ਕਰਨਾ ਆਉਂਦਾ ਹੋ, ਜਿਹੜੇ ਲੋਕ A I ਨੂੰ ਸਹੀ ਢੰਗ ਨਾਲ ਯੂਜ਼ ਕਰਨਗੇ, ਉਹਨਾਂ ਦੇ ਜਿਹੜੇ ਹਾਇਰਿੰਗ ਚਾਂਸਸ ਨੇ ਉਹ ਹੋਰ ਵੀ ਜ਼ਿਆਦਾ ਨੇ। ਹੋਰ ਇਹਦੇ ਵਿੱਚ ਜਿਵੇਂ ਆ ਜਾਂਦਾ ਡਰੋਪ ਸ਼ਿਪਿੰਗ, ਜਿਹਦੇ ਵਿੱਚ ਤੁਸੀਂ ਪ੍ਰੋਡਕਟ ਕਿਤੋਂ ਚੱਕ ਕੇ ਆਪਣੇ ਨਾਮ ਦਾ ਲੇਬਲ ਲਗਾ ਕੇ ਅੱਗੇ ਉਹ ਸੈਲ ਕਰ ਸਕਦੇ ਹੋ, ਅਤੇ ਹੋਰ ਬਹੁਤ ਹੋਰ ਛੋਟੀਆਂ-ਮੋਟੀਆਂ ਚੀਜ਼ਾਂ ਨੇ ਜੋ ਇਹਦੇ ਵਿੱਚ ਤੁਸੀਂ ਕਰ ਸਕਦੇ ਹੋ। ਤਾਂ ਆਨਲਾਈਨ ਜਿੰਨੇ ਵੀ ਤਰੀਕੇ ਨੇ ਪ੍ਰੋਡਕਟ ਨੂੰ ਮਾਰਕੀਟ ਕਰਨ ਦੇ, ਸੈਲ ਕਰਨ ਦੇ, ਉਹ ਸਾਰੇ Digital Marketing ਦੇ ਅੰਡਰ ਆਉਂਦੇ ਨੇ। ਫਿਰ ਇਹਦੇ ਵਿੱਚ ਇੱਕ ਕੰਪੋਨੈਂਟ ਆਉਂਦਾ ਫਰੀਲਾਂਸਿੰਗ, ਤੇ ਇਹਦੇ ਨਾਲ ਤੁਸੀਂ ਫਰੀਲਾਂਸਰ ਬਣ ਸਕਦੇ ਹੋ। ਫਰੀਲਾਂਸਰ ਦਾ ਮਤਲਬ ਕੀ ਹੈ? ਤੁਸੀਂ ਨਾਈਨ ਟੂ ਫਾਈਵ ਜੌਬ ਕਰਨ 'ਚ ਇੰਟਰਸਟਿਡ ਨਹੀਂ, ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਦੋਂ ਟਾਈਮ ਮਿਲੇ ਤੁਸੀਂ ਕੰਮ ਕਰ ਲਓ। ਮੇਬੀ ਤੁਸੀਂ ਆਲਰੇਡੀ ਇੱਕ ਜੌਬ ਕਰ ਰਹੇ ਹੋ, ਤੁਸੀਂ ਉਹਦੇ ਨਾਲ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਦਿਨੇ ਨਹੀਂ ਰਾਤ ਨੂੰ ਕੰਮ ਕਰਨ 'ਚ ਇੰਟਰਸਟਿਡ ਹੋ, ਜਾਂ ਤੁਸੀਂ ਇਹ ਕਹਿ ਲਓ ਕਿ ਤੁਸੀਂ ਇੱਕ ਬੰਦੇ ਲਈ ਕੰਮ ਨਹੀਂ ਕਰਨਾ ਚਾਹੁੰਦੇ ਨਾਈਨ ਟੂ ਫਾਈਵ, ਤੁਸੀਂ ਮਲਟੀਪਲ ਕਲਾਇੰਟਸ ਲਈ ਇਕੱਠੇ ਕੰਮ ਕਰਨਾ ਚਾਹੁੰਦੇ ਹੋ। ਹੁਣ ਉਹ ਚਾਹੇ ਤੁਸੀਂ ਦਿਨ 'ਚ ਪੰਜ ਘੰਟੇ ਕਰੋ, ਦੋ ਕਰੋ, ਦਸ ਕਰੋ, ਚੌਵੀ ਕਰੋ। ਮੈਂ ਬਿਲਕੁਲ ਨਹੀਂ ਕਹਿ ਰਹੀ ਕਿ ਤੁਸੀਂ ਇੱਕ ਘੰਟਾ ਕੰਮ ਕਰਕੇ ਪੰਜਾਹ ਸੱਠ ਹਜ਼ਾਰ, ਇੱਕ ਲੱਖ, ਦੋ ਲੱਖ ਕਮਾ ਲਓਗੇ, ਨਹੀਂ। ਫਰੀਲਾਂਸਿੰਗ ਦਾ ਮਤਲਬ ਕੀ ਹੁੰਦਾ ਹੈ ਕਿ ਅਸੀਂ ਆਪਣੇ ਟਾਈਮ ਦੇ ਹਿਸਾਬ ਨਾਲ ਕੰਮ ਕਰਾਂਗੇ। ਉਹ ਚਾਹੇ ਤੁਸੀਂ ਦਿਨ ਦੇ ਬਾਰਾਂ ਘੰਟੇ ਕਰੋ, ਵੀਹ ਘੰਟੇ ਕਰੋ ਜਾਂ ਚਾਰ ਘੰਟੇ ਕਰੋ, ਉਹ ਤੁਹਾਡੇ ਜਾਂ ਤੁਹਾਡੀਆਂ ਸਕਿੱਲਸ ਤੇ ਡਿਪੈਂਡ ਕਰਦਾ ਹੈ। ਤਾਂ ਫਿਰ ਇਹਦੇ ਵਿੱਚ ਇੱਕ ਚੀਜ਼ ਆ ਜਾਂਦੀ ਐਂਡ ਤੇ, ਫਰੀਲਾਂਸਿੰਗ।
ਫ੍ਰੀਲਾਂਸਿੰਗ ਦਾ ਮਤਲਬ ਕੀ ਆ? ਹੁਣ ਤੱਕ ਤੁਸੀਂ ਜੋ ਵੀ ਸਕਿੱਲ ਸਿੱਖਿਆ ਨੇ, ਉਹਨਾਂ ਨੂੰ ਤੁਸੀਂ ਸੈੱਲ ਕਰ ਸਕਦੇ ਹੋ ਆਨਲਾਈਨ ਆਪ ਹੀ, ਠੀਕ ਹੈ। ਬਹੁਤ ਸਾਰੇ ਫ੍ਰੀਲਾਂਸਿੰਗ ਪਲੇਟਫਾਰਮਸ ਨੇ, ਜਿਵੇਂ ਕਿ ਫਾਈਵਰ, ਅਪਵਰਕ, ਫ੍ਰੀਲਾਂਸਰ, ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਬਾਕੀ ਲਿੰਕਡਇਨ ਵਗੈਰਾ ਵਰਗੇ ਪਲੇਟਫਾਰਮਸ ਨੇ, ਜਿਹਤੋਂ ਵੀ ਤੁਹਾਨੂੰ ਲੋਕ ਹਾਇਰ ਕਰ ਸਕਦੇ ਨੇ ਪਾਰਟ ਟਾਈਮ ਕੰਮ ਲਈ ਜਾਂ ਵਰਕ ਫਰੋਮ ਹੋਮ ਲਈ ਜਾਂ ਹਾਈਬ੍ਰਿਡ ਲਈ। ਹਾਈਬ੍ਰਿਡ ਦਾ ਮਤਲਬ ਕੀ ਹੁੰਦਾ ਹੈ? ਕੁਝ ਕੁ ਦਿਨ ਤੁਸੀਂ ਆਫਿਸ ਜਾਣਾ, ਕੁਝ ਕੁ ਦਿਨ ਤੁਸੀਂ ਘਰੋਂ ਕੰਮ ਕਰਨਾ। ਤਾਂ ਇਸ ਤਰੀਕੇ ਨਾਲ ਇਹਦੇ 'ਚ ਬਹੁਤ ਸਾਰੀਆਂ ਜੌਬ ਓਪਰਚੁਨਿਟੀਜ਼ ਨੇ। ਤੁਸੀਂ ਇੱਕ ਕੋਰਸ ਕਰਦੇ ਹੋ, ਇੱਕ ਕੋਰਸ ਤੋਂ ਬਾਅਦ ਤੁਸੀਂ ਸੱਤ ਤੋਂ ਅੱਠ ਜੌਬ ਰੋਲਸ ਲਈ ਐਲੀਜੀਬਲ ਹੋ। ਤੇ ਸਭ ਤੋਂ ਵੱਡਾ ਜੌਬ ਰੋਲ ਤੁਹਾਡਾ ਕੀ ਹੈ? As a digital marketing specialist ਦਾ। ਮਤਲਬ ਕਿ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਨੌਲੇਜ ਹੈ ਤਾਂ ਤੁਸੀਂ ਪੂਰੀ ਇੱਕ ਟੀਮ ਹੈਂਡਲ ਕਰ ਸਕਦੇ ਹੋ, ਜਿਸ 'ਚ ਸੋਸ਼ਲ ਮੀਡੀਆ ਮੈਨੇਜਰ ਆ ਜਾਂਦਾ, ਗ੍ਰਾਫਿਕ ਡਿਜ਼ਾਈਨਰ ਆ ਜਾਂਦਾ, ਕੰਟੈਂਟ ਰਾਈਟਰ ਆ ਜਾਂਦਾ, S E O manager, ads manager, web designer, ਸਾਰੇ ਦੇ ਸਾਰੇ ਆ ਜਾਂਦੇ ਨੇ। ਤਾਂ ਜਦੋਂ ਤੁਹਾਨੂੰ ਹਰ ਇੱਕ ਚੀਜ਼ ਬਾਰੇ ਪਤਾ ਹੁੰਦੀ ਹੈ, ਨੌਲੇਜ ਹੁੰਦੀ ਹੈ, ਤਾਂ ਤੁਸੀਂ ਐਜ਼ ਅ ਡਿਜੀਟਲ ਮਾਰਕੀਟਰ ਵੀ ਜੌਬ ਕਰ ਸਕਦੇ ਹੋ। ਇਹਦੀ ਜਿਹੜੀ ਜੌਬ ਹੈ, ਸਟਾਰਟਿੰਗ ਬੇਸਿਸ ਤੇ ਤੁਹਾਨੂੰ ਐਂਟਰੀ ਲੈਵਲ ਤੇ ਸਮਾਲ ਬਿਜ਼ਨੈਸਿਸ 'ਚ ਵੀ ਆਰਾਮ ਨਾਲ ਮਿਲ ਸਕਦੀ ਹੈ, ਠੀਕ ਹੈ। ਉਹਦੇ 'ਚ ਤੁਹਾਡੇ ਤੋਂ ਮਲਟੀਪਲ ਟਾਸਕ ਕਰਾਈਆਂ ਜਾਣਗੀਆਂ। ਬਟ ਜਿਵੇਂ ਜਿਵੇਂ ਤੁਸੀਂ ਵੱਡੀ ਕੰਪਨੀ 'ਚ ਜਾਂਦੇ ਹੋ ਜਾਂ ਤੁਹਾਡਾ ਐਕਸਪੀਰੀਅੰਸ ਗਰੋ ਹੁੰਦਾ ਜਾਂਦਾ, ਤਾਂ ਤੁਸੀਂ ਮੈਨੇਜਿੰਗ ਲੈਵਲ ਤੇ ਆ ਜਾਂਦੇ ਹੋ, ਤੁਹਾਡੇ ਅੰਡਰ ਇੱਕ ਟੀਮ ਆ ਜਾਂਦੀ ਹੈ, ਤਾਂ ਤੁਸੀਂ as a digital marketing manager ਕੰਮ ਕਰਦੇ ਹੋ। ਤਾਂ ਅਗਰ ਆਪਾਂ ਇਹਦੇ ਜੌਬ ਸਕੋਪ ਦੀ ਗੱਲ ਕਰ ਰਹੇ ਹਾਂ, ਪਿਛਲੇ ਪੰਜ ਤੋਂ ਦਸ ਸਾਲਾਂ ਵਿੱਚ ਇਹਦਾ ਜੌਬ ਸਕੋਪ ਬਹੁਤ ਰਿਹਾ ਹੈ। ਈਵਨ ਕਿ ਕੋਵਿਡ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਇਨਕਰੀਜ਼ ਹੋਇਆ, ਸਪੈਸੀਫਿਕਲੀ ਇੰਡੀਆ ਦੇ ਵਿੱਚ। ਤਾਂ ਹੁਣ ਬਹੁਤ ਬੱਚੇ, ਤੁਸੀਂ ਕਹਿ ਲਓ ਕਿ ਕਾਲਜ ਦੇ ਨਾਲ ਵੀ ਫ੍ਰੀਲਾਂਸਿੰਗ ਕਰ ਰਿਹਾ, Digital Marketing ਕਰ ਰਿਹਾ। ਬਹੁਤ ਸਾਰੇ ਲੋਕ ਕਾਲਜ ਤੋਂ ਬਾਅਦ ਕਰ ਰਿਹਾ। ਮੈਂ ਖੁਦ ਪਿਛਲੇ ਪੰਜ ਸਾਲ ਤੋਂ ਐਜ਼ ਅ ਡਿਜੀਟਲ ਮਾਰਕੀਟਰ ਕੰਮ ਕਰ ਰਹੀ ਹਾਂ। ਹੁਣ ਤਾਂ ਈਵਨ ਕਿ ਇਹਦੇ ਕੋਰਸਿਸ ਵੀ ਪੜ੍ਹਾਏ ਜਾਂਦੇ ਨੇ ਤੇ ਲੋਕ ਈਵਨ ਕਿ ਟੀਚ ਵੀ ਕਰਦੇ ਨੇ। ਤਾਂ ਇਹਦੇ ਵਿੱਚ ਸਕੋਪ ਬਹੁਤ ਜ਼ਿਆਦਾ ਹੈ। ਤਾਂ ਅਗਰ ਆਪਾਂ ਟ੍ਰੈਂਡ ਦੇ ਹਿਸਾਬ ਨਾਲ ਕਹੀਏ ਤਾਂ ਹਾਂ, ਇਸ ਵਕਤ ਇਸ ਚੀਜ਼ ਦਾ ਵਧੀਆ ਟ੍ਰੈਂਡ ਚੱਲ ਰਿਹਾ। ਤਾਂ ਅਗਰ ਤੁਸੀਂ ਕੁਛ ਇਹੋ ਜਿਹਾ ਲੱਭ ਰਹੇ ਹੋ ਜਿਹੜਾ ਕਿ ਟ੍ਰੈਂਡੀ ਹੋਵੇ, ਘੱਟ ਟਾਈਮ ਦੇ ਵਿੱਚ ਤੁਸੀਂ ਸਿੱਖ ਲਓ ਤੇ ਤੁਹਾਨੂੰ ਇੰਸਟੈਂਟਲੀ ਜੌਬ ਮਿਲ ਜੇ, ਮਤਲਬ ਫੁੱਲੀ ਪ੍ਰੈਕਟੀਕਲ ਹੋਵੇ, ਤਾਂ ਇਹ ਕੋਰਸ ਬਿਲਕੁਲ ਤੁਹਾਡੇ ਲਈ ਹੈ। ਤਾਂ ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਸੀਂ Digital Marketing ਸਿੱਖਣ ਲਈ ਕਿਹੜੇ ਫ੍ਰੀ ਕੋਰਸ ਕਰ ਸਕਦੇ ਹੋ, ਤਾਂ ਤੁਸੀਂ ਜ਼ਰੂਰ ਕਮੈਂਟ ਕਰੋ, ਮੈਂ ਤੁਹਾਡੇ ਨਾਲ ਲਿੰਕ ਸ਼ੇਅਰ ਕਰ ਦਾਂਗੀ। ਜਾਂ YouTube ਤੇ ਬਹੁਤ ਸਾਰਾ ਮਟੀਰੀਅਲ ਅਵੇਲੇਬਲ ਹੈ, ਤੁਸੀਂ ਕਿਤੋਂ ਵੀ ਚੱਕ ਸਕਦੇ ਹੋ। ਅਦਰਵਾਈਜ਼ ਅਸੀਂ regularly digital marketing A I related videos ਪਾਉਂਦੇ ਰਹਿੰਦੇ ਹਾਂ, ਤੁਸੀਂ ਇਹਨਾਂ ਤੋਂ ਵੀ ਬਹੁਤ ਕੁਝ ਸਿੱਖ ਸਕਦੇ ਹੋ। Thank you.